ਗੂਜਰੀ ਸ੍ਰੀ ਨਾਮਦੇਵ ਜੀ ਕੀ ਪਦੇ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਜੋ ਰਾਜ ਦੇਹਿ ਤ ਕਵਣ ਬਡਾਈ, ਜੋ ਭੀਖ ਮੰਗਾਵੈ ਤਾ ਕਿਆ ਘਟ ਜਾਈ।
ਰਾਜ ਕਰੇਗਾ ਖਾਲਸਾ ਵਾਲੇ ਸੁਣ ਲੈਣ ਹੁਣ ਗੁਰਬਾਣੀ ਦਾ ਕੀ ਰਾਜ ਵਾਸਤੇ ਗੁਰਬਾਣੀ ਕੀ ਕਹਿੰਦੀ ਹੈ। ਭਗਤ ਤਾਂ ਕਹਿੰਦੇ ਨੇ ਜੇ ਰਾਜ ਦੇ ਮੈਂ ਲੈਂਦਾ ਨਹੀਂ, ਜੇ ਤੂੰ ਗਲ ਪਾ ਦੇਵੇਂ ਮੇਰੇ, ਮੈਨੂੰ ਹੁਕਮ ਕਰ ਦੇਵੇਂ ਰਾਜ ਕਰਨਾ ਪਊ ਤੈਨੂੰ, ਰਾਜ ਦੇ ਦੇ ਦੇਵੇਂ ਜੇ ਤਾਂ ਤਾਂ ਕੀ ਮੇਰੀ ਕਾਹਦੀ ਵਡਿਆਈ ਹੈ?
ਤਾਂ ਕਵਣ ਵਡਾਈ।
ਮੈਨੂੰ ਕੋਈ ਨਹੀਂ ਫਰਕ ਪੈਂਦਾ ਹੈਗਾ ਰਾਜ ਨਾ, ਮੈਨੂੰ ਰਾਜ ਦਿੱਤੇ ਤੇ ਕੋਈ ਬੜਾ ਮੈਂ ਆਪਣੇ ਆਪ ਨੂੰ ਮਹਿਸੂਸ ਕਰਨਾ।
ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ।
ਜੇ ਮੈਨੂੰ ਮੈਂ ਤੋਂ ਭੀਖ ਮੰਗਾ ਲੇਗਾ ਸਾਰੀ ਜ਼ਿੰਦਗੀ ਤਾਂ ਵੀ ਮੇਰਾ ਕੁਛ ਨਹੀਂ ਘਟਣਾ। ਇੱਕ ਭਗਤ ਹੈ ਤੇਰਾ, ਉਹ ਭੀਖ ਮੰਗਦਾ, ਰਾਜ ਕਰਦਾ, ਤੈਨੂੰ ਹੋਊਗਾ ਉਹਦਾ ਫਰਕ, ਤੈਨੂੰ ਪਊ। ਹਰ ਕੇ ਭਗਤ ਭੀਖ ਮੰਗਦੇ ਨੇ, ਹਰ ਨੂੰ ਹੋਊਗਾ। ਫਲਾਨੇ ਦੇ ਮੁੰਡੇ ਮੰਗਦੇ ਫਿਰਦੇ ਨੇ ਗਲੀਆਂ 'ਚ, ਜਿਹਦੇ ਮੁੰਡੇ ਨੇ ਉਹਨੂੰ ਹੋਊਗਾ ਹੱਦਕ, ਜਿਹਦੇ ਭਗਤਾਂ ਉਹਨੂੰ ਉਹਦੀ ਹੱਦਕ ਹੋਊ, ਬੇਇੱਜ਼ਤੀ ਹੋਊ, ਸਾਡੀ ਕਾਹਦੀ ਹੱਦਕ ਹੈ? ਹੱਦਕ ਹੈ ਖਾਨਦਾਨ ਦੀ। ਤੂੰ ਭੀਖ ਮੰਗੇ ਤਾਂ ਵੀ ਮੇਰਾ ਕੁਝ ਨਹੀਂ ਘਟਦਾ। ਹੁਕਮ ਚ ਮੈਂ ਭਾਣੇ 'ਚ ਰਹਿਣ ਦਾ ਆਦੇਸ਼ ਹੈ ਮੈਨੂੰ, ਮੈਂ ਤਾਂ ਮੰਨਣਾ ਭਾਣਾ, ਭੀਖ ਮੰਗਾ ਲੈ ਚਾਹੇ ਰਾਜ ਕਰਾ ਲੈ, ਤੂੰ ਕਰਾ ਲੈ ਪਰ ਰਾਜ ਮੈਂ ਕਰਨਾ ਨਹੀਂ। ਭੀਖ ਮੈਂ ਮੰਗਣੀ ਨਹੀਂ, ਤੂੰ ਮੰਗਾ ਲੈ, ਤੇਰੀ ਮੰਗਾਈ ਭੀਖ ਮੰਗੂਗਾ, ਤੇਰਾ ਕਰਾਇਆ ਰਾਜ ਕਰੂੰਗਾ, ਚਲ ਛੁੱਟੀ, ਮੈਂ ਕੁਝ ਵੀ ਨਹੀਂ ਕਰਨਾ। ਆਪ ਤਾਂ ਮੁਨਕਰ ਹੈ ਸਭ ਕੁਝ ਕਰਨ ਤੇ। ਜਿਹੜਾ ਖਾਲਸਾ ਰਾਜ ਕਰੂਗਾ ਕਿੱਥੇ ਦਾ ਕਰੂਗਾ? ਨਰਕਾਂ ਦਾ ਕਰੂਗਾ। ਨਰਕ ਆਇਆ ਹਾ ਸੰਸਾਰ, ਨਰਕਾਂ ਦਾ ਰਾਜ ਨਹੀਂ ਕਰੀਦਾ ਹੁੰਦਾ। ਰਾਜ ਜਿਹੜਾ ਨਰਕ ਦਾ ਰਾਜ ਕਰੂ ਨਰਕ 'ਚ ਰਹੂਗਾ, ਫਿਰ ਉਹ ਵੀ ਨਰਕ 'ਚ ਰਹਿ ਕੇ ਹੀ ਨਰਕ ਦਾ ਰਾਜ ਹੋਊ। ਅੱਗੇ ਫੇਰ ਇੱਛਾ ਉਹਦੀ ਨਰਕ 'ਚ ਰਹਿਣ ਦੀ ਅਗਲੇ ਰਾਜ ਵਾਸਤੇ। ਇਹ ਨਰਕੀ ਕੀੜੇ ਨੇ ਜਿਨ੍ਹਾਂ ਦੇ ਅੰਦਰ ਇਹ ਖਿਆਲ ਪੈਦਾ ਹੁੰਦੇ ਨੇ ਰਾਜ ਕਰੇਗਾ ਖਾਲਸਾ। ਆ ਸੰਸਾਰ ਨਰਕ ਹੈ ਭਵ ਸਾਗਰ, ਇੱਥੇ ਦਾ ਰਾਜ ਨਰਕੀ ਕੀੜਿਆਂ ਦੀ ਇੱਛਾ ਹੋ ਸਕਦੀ ਹੈ। ਜਿਨ੍ਹਾਂ ਦੇ ਅੰਦਰ ਇੱਛਾ ਹੈ ਰਾਜ ਕਰਨ ਦੀ, ਨਰਕੀ ਕੀੜੇ ਨੇ। ਇਹ ਤੋਂ ਜ਼ਿਆਦਾ ਬਿਸ਼ਟਾ ਕੇ ਕੀੜੇ ਤੋਂ ਜ਼ਿਆਦਾ ਕੁਛ ਵੀ ਨਹੀਂ ਹਨ। ਉਹ ਬਿਸ਼ਟਾ ਕੇ ਕੀੜੇ ਨੇ, ਬਿਸ਼ਟਾ ਮਾਹੇ ਸਮਾਨੇ, ਇਹ ਤੋਂ ਜ਼ਿਆਦਾ ਕੀ ਨੇ? ਰਾਜ ਤਾਂ ਦੁਨੀਆ ਹੀ ਕਰਦੀ ਹੈ ਸਾਰੀ। ਉਹ ਕਿਹੜੇ ਸਿੱਖ ਨੇ ਜਿਹੜੇ ਪਹਿਲਾਂ ਰਾਜ ਕਰਦੇ ਨੇ? ਉਹ ਸਿੱਖ ਨੇ।
ਤੁਸੀਂ ਵੀ ਉਹੋ ਜਿਹੇ ਬਣਨਾ ਚਾਹੁੰਦੇ ਹੋ? ਦੁਨੀਆ ਦਾ ਰਾਜ ਜਿਹੜਾ ਕਰਦੇ ਨੇ ਉਹ ਨਰਕੀ ਕੀੜੇ ਹੁੰਦੇ ਨੇ, ਰਾਜ ਤੋਂ ਨਰਕ ਹੋਰ ਥੱਲੇ ਨੂੰ ਜਾਂਦੇ ਨੇ। ਆਦਮੀ ਦਾ ਜੋ ਨਹੀਂ ਗਾਹਾਂ ਮਿਲਦਾ ਹੁੰਦਾ ਉਹਨਾਂ ਨੂੰ, ਉਹਨਾਂ ਨੂੰ ਪਤਾ ਨਹੀਂ ਕਿੰਨਾ ਕਿੰਨੀਆਂ ਪੌੜੀਆਂ ਥੱਲੇ ਡਿੱਗ ਪੈਣ, ਕੋਈ ਪਤਾ ਹੀ ਨਹੀਂ ਹੁੰਦਾ। ਹਾਂਜੀ।
ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ।
ਤੂੰ ਹਰ ਭਜ ਮਨ ਮੇਰੇ ਪਦ ਨਿਰਵਾਣ। ਉਹ ਆਪਣੇ ਮਨ ਨੂੰ ਕਹਿੰਦਾ ਤੂੰ ਛੱਡ ਰਾਜਦਾਰ ਭੀਖ ਦਾ ਖਿਆਲ, ਜੋ ਹੋਊਗਾ ਹੁੰਦਾ ਰਹੇ।
ਤੂੰ ਹਰ ਭਜ
ਨਾ ਮੈਨੂੰ ਭੀਖ ਮੰਗਣ ਦੀ ਮਤਲਬ, ਨਾ ਮੈਨੂੰ ਰਾਜ ਕਰਨ ਦਾ ਕੋਈ ਮਤਲਬ, ਜੇ ਮੈਂ ਕਰਾਊ ਕਰ ਲਾਂਗੇ। ਜੇ ਜੀ ਜੇ ਅੱਜ ਰਾਜ ਕਰਦਾ ਕੱਲ੍ਹ ਨੂੰ ਭੀਖ ਮੰਗਾਤੀ, ਉਹ ਭੀਮ ਉਹਨਾਂ ਨੇ ਕੀਤੀ ਨਹੀਂ, ਉਹ ਪਾਂਡਵਾਂ ਨੇ ਉਹੀ ਆ ਰਾਜਿਆਂ ਦੇ ਭੀਖ ਮੰਗਾਤੀ, ਭੀਖ ਮੰਗਾਇਆ ਤੇ ਰਾਜ ਕਰਾ ਲੈਂਦਾ। ਕਿਹੜੇ ਵੇਲੇ ਉਹਨੇ ਭੀਖ ਮੰਗਾ ਲੈਣੀ ਹੈ, ਕਿਹੜੇ ਵੇਲੇ ਰਾਜ ਦੇ ਦੇਣਾ, ਇਹ ਚੀਜ਼ ਦਾ ਖਿਆਲ ਹੀ ਛੱਡੋ। ਉਹ ਮਾਲਕ ਦਾ ਬੌਲਦ ਦਾ ਚਾਹੇ ਸੁਹਾਗੇ ਨੂੰ ਜੋੜ ਲੈ, ਚਾਹੇ ਗੱਡੇ ਨੂੰ ਜੋੜ ਲੈ, ਬੌਲਦ ਕੀ ਕਹਿ ਦੂੰ ਮੈਂ ਨਹੀਂ ਜੁੜਦਾ, ਮੈਂ ਨਹੀਂ ਚੱਲਦਾ, ਚਾਹੇ ਵਿਹਲਾ ਰੱਖ ਲਵੇ, ਪੱਠੇ ਵਧੀਆ ਪਾ ਦੇਵੇ, ਘਟੀਆ ਪਾ ਦੇਵੇ, ਤੁਰ ਕੇ ਛੱਡ ਦੇਵੇ, ਲੈ ਬਾਈ ਰੱਸਾ ਖੋਲਤਾ ਤੇਰਾ, ਖਾ ਬਥੇਰਾ ਘਾਹ ਫੂਸ ਹੈ, ਚੁੱਕ ਕੇ ਹੀ ਗੁਜ਼ਾਰਾ ਕਰ ਲੈ, ਚੁੱਕ ਕੇ ਹੀ ਕਰ ਲੂ। ਭੀਖ ਮੰਗਾਏ ਚੁੱਕ ਕੇ ਗੁਜ਼ਾਰਾ ਕਰਨ ਵਾਲੀ ਉਹ ਗੱਲ ਹੈ ਵੀ ਰੱਸਾ ਖੋਲਤਾ ਤੇਰਾ, ਜਿੱਥੇ ਕੋਈ ਲੱਭਦਾ ਖਾ ਪੀ ਲੈ, ਚਲੋ ਉਹ ਵੀ ਠੀਕ ਹੈ, ਉਹਨੂੰ ਉਹ ਵੀ ਮੌਜ ਹੈ। ਬੰਦੇ ਨੂੰ ਤਾਂ ਖੁੱਲ੍ਹਾ ਮੌਜ ਹੈ। ਇਹ ਅਵਸਥਾ ਭਗਤਾਂ ਦੀ, ਇਹ ਅਵਸਥਾ ਖਾਲਸੇ ਦੀ, ਜਿਨ੍ਹਾਂ ਦੀ ਇਹ ਅਵਸਥਾ ਨਾ ਉਹ ਮੀਣੇ ਤੇ ਇਹ ਮੀਣਿਆਂ ਚੋਂ ਇਹ ਉਹ ਬੰਦੇ ਬਹਾਦਰ ਦੇ ਸਿੱਖ ਨੇ, ਉਹ ਗੁਰੂ ਦੇ ਨਹੀਂ ਹੈ।
ਰਾਜ ਕਰੇਗਾ ਖਾਲਸਾ ਵਾਲੇ।
ਉਹਦਾ ਬਹਾਦਰ ਸ਼ਾਹ ਉਹਨਾਂ ਦੇ ਔਰੰਗਜ਼ੇਬ ਦੇ ਚੇਲੇ ਨੇ, ਰਾਜ ਉਹ ਕਰਦੇ ਤੇ ਉਹ ਔਰੰਗਜ਼ੇਬ ਵਾਲੀ ਨਸਲ ਹੈ, ਉਹ ਬਿਰਤੀ ਹੈ ਉਹਨਾਂ ਕੋਲ। ਬਿਰਤੀ ਨਸਲੇ ਹੁੰਦੀ ਹੈ, ਜਿਹੋ ਜਿਹੀ ਬਿਰਤੀ ਹੈ ਸੁਰਤੀ ਉਹ ਨਸਲ ਹੈ।
ਤੂੰ ਹਰ ਭਜ ਮਨ ਮੇਰੇ ਪਦ ਨਿਰਬਾਣ।
ਤੂੰ ਹਰ ਭਜ ਮੇਰੇ ਪਦ ਨਿਰਵਾਣ, ਜੇ ਹਰ ਦੇ ਨਾਲ ਜੁੜ, ਆਪਣੇ ਮੂਲ ਨਾਲ ਜੁੜ ਅੰਦਰ, ਘਟ ਘਟ ਮੈਂ ਹਰ, ਇਹੀ ਪਦ ਨਿਰਵਾਣ ਹੈ।
ਪਦ ਨਿਰਬਾਣ।
ਇੱਥੇ ਬੋਲਣ ਦੀ ਲੋੜ ਹੀ ਨਹੀਂ, ਚੁੱਪ ਇੱਥੇ, ਸ਼ਾਂਤੀ ਇੱਥੇ, ਕੁਝ ਮੰਗਣ ਦੀ ਲੋੜ ਹੀ ਨਹੀਂ। ਪਦ ਨਿਰਵਾਣ ਹੈ, ਅਰਦਾਸ ਦੀ ਲੋੜ ਹੀ ਨਹੀਂ। ਜਿਹੜੇ ਅਰਦਾਸ ਕਰਦੇ ਨੇ ਉਹ ਤਾਂ ਉਹਨਾਂ ਦਾ ਬਾਣ ਪੁੱਠੀ ਬਾਣ ਹੈ, ਆਦਤ ਪੁੱਠੀ ਹੈ ਉਹਨਾਂ ਦੀ।
ਬੇਸੰਤੋਖੇ ਨੇ ਅਰਦਾਸਾਂ ਕਰਨ ਵਾਲੇ, ਸੰਤੋਖ ਨਹੀਂ ਹੈਗਾ। ਪਦ ਨਿਰਵਾਣ ਹੈ, ਸੰਤੋਖ ਜੀ ਨੂੰ ਹੋ ਗਿਆ ਪਦ ਨਿਰਵਾਣ। ਸੰਤੋਖੀ ਨੂੰ ਮੰਗਣ ਦੀ ਕੋਈ ਸੰਤੋਖੀ ਦੀ ਉਹ ਗੱਲ ਹੈ ਪਦ ਨਿਰਵਾਣ। ਭੀਖ ਮੰਗਾਏ ਤਾਂ ਕਿਆ ਘਟ ਜਾਈ, ਰਾਜ ਦੇ ਕਿਆ ਬੜਾ ਇਹ ਪਦ ਨਿਰਵਾਣ ਹੈ। ਇਹ ਆਪ ਤਾਂ ਕੁਝ ਵੀ ਨਹੀਂ ਮੰਗਿਆ। ਜੇ ਰਾਜ ਤੋਂ ਭੀਖ ਮੰਗਾ ਲੇਗਾ ਤਾਂ ਕੋਈ ਫਰਕ ਨਹੀਂ ਪੈਂਦਾ, ਜੇ ਭੀਖ ਮੰਗਾਉਂਦੇ ਰਾਜ ਕਰਾ ਲੇਗਾ ਤਾਂ ਕੋਈ ਫਰਕ ਨਹੀਂ ਪੈਂਦਾ। ਤੇ ਮੰਗਣ ਨੂੰ ਕੀ ਰਹਿ ਗਿਆ ਫਿਰ? ਹਾਂਜੀ,
ਬਹੁਰ ਨਾ ਹੋਏ ਤੇਰਾ ਆਵਣ ਜਾਣ।
ਬਾਹਰ ਨਾ ਹੋਏ ਤੇ ਰਾਵਣ ਜਾਣ। ਆਏ ਅੱਛਾ, ਪਦ ਨਿਰਵਾਣ ਜੇ ਸੰਤੋਖੀ ਹੈ ਨਾ, ਦੁਬਾਰਾ ਜਨਮ ਨਹੀਂ ਹੁੰਦਾ, ਆਵਣ ਜਾਣ ਨਹੀਂ ਹੁੰਦਾ ਹੈ। ਜੇ ਦੁਬਾਰਾ ਆ ਵੀ ਗਿਆ ਤਾਂ ਮਰਜ਼ੀ ਨਾਲ ਹੀ ਆਊਗਾ। ਆ ਉਹਨੂੰ ਸਲਾਹ ਨਾਲੇ ਫਿਰ ਆਉਂਦੇ ਹੁੰਦੇ, ਜਿਵੇਂ ਦਸ ਪਾਤਸ਼ਾਹ ਨੂੰ ਕਿਹਾ ਨਾ ਵੀ ਜਾ ਤੂੰ, ਉਹ ਫਿਰ ਸਲਾਹ ਨਾਲੇ ਆਉਂਦਾ ਹੁੰਦਾ।
ਆਉਣਾ ਜਾਣਾ ਬੰਦ ਸੀ,
ਆਉਣੇ ਜਾਣ ਦੇ ਬੰਦੇ ਆ,
ਚਿੱਤ ਨਾ ਭਇਓ ਹਮਰੋ ਆਵਣ ਕੈ।
ਉਹ ਤਾਂ ਚਿੱਤ, ਉਹ ਤਾਂ ਉਹਦੀ ਮਰਜ਼ੀ ਦੀ ਗੱਲ ਹੈ ਬਈ, ਮਰਜ਼ੀ ਦੀ ਗੱਲ ਹੈ। ਖਿਡਾਰੀ ਖਿਡਾਰੀ ਹੈਗਾ ਟੀਮ ਦੇ ਵਿੱਚ, ਪਰ ਅੱਡ ਰੱਖਿਆ ਹੋਇਆ ਵਿਹਲਾ।
ਰਹਾਉ। ਸਭ
ਜੇ ਉਹਨੂੰ ਕਹਿ ਤਾ ਵੀ ਚੱਲ ਬਈ ਤੂੰ ਵੀ, ਤਾਂ ਹੋਣਾ ਪੈ ਜਾਊਗਾ। ਨਹੀਂ ਵਿਹਲਾ ਹੈਗਾ ਹੀ ਹੈ, ਹੈ ਤਾਂ ਟੀਮ ਦਾ ਹੀ ਖਿਡਾਰੀ ਹੈ, ਬਰਾਬਰ ਦਾ ਹੀ ਹੈ। ਇੱਕ ਖੇਡ ਰਿਹਾ, ਇੱਕ ਨਹੀਂ ਖੇਡ ਰਿਹਾ, ਇੱਕੋ ਜਿਹੇ ਹੀ ਨੇ ਸਾਰੇ ਹੀ। ਇੱਕ ਉਹਨੇ ਕਿਹਾ ਵੀ ਚੱਲ ਬਈ ਹੁਣ ਤੂੰ, ਉਹ ਖੇਡਣ ਲੱਗ ਗਿਆ ਆ ਕੇ। ਹਾਂ,
ਸਭ ਤੈਂ ਉਪਾਈ ਭਰਮ ਭੁਲਾਈ,
ਸਭ ਤੈਂ ਉਪਾਈ ਭਰਮ ਭੁਲਾਈ।
ਜਿਸ ਤੂੰ ਦੇਵੇਂ ਤਿਸੈ ਬੁਝਾਈ।
ਸਾਰੀ ਸ੍ਰਿਸ਼ਟੀ ਤੈਂ ਪੈਦਾ ਕੀਤੀ ਹੈ, ਪੈਦਾ ਵੀ ਕੀਤੀ, ਭਰਮ ਵੀ ਤੈਂ ਭੁਲਾਈ ਹੋਈ ਹੈ। ਸਭ ਤੈਂ ਉਪਾਈ
ਭਰਮ ਭੁਲਾਈ।
ਭਰਮ ਭੁਲਾਈ। ਇਹ ਜੋ ਸੁਰਤ ਹੈ, ਸੁਰਤ ਕਿਹਨੇ ਪੈਦਾ ਕੀਤੀ ਹੈ? ਸੁਰਤ ਬਾਹਰ ਮੁਖੀ ਆਈ ਹੈ ਹੁਕਮ ਨਾਲ। ਸੁਰਤ ਨਹੀਂ ਆ ਸਕਦੀ ਬਾਹਰ। ਸੁਰਤ ਬਾਹਰ ਆਈ ਹੈ, ਪੈਦਾ ਕੀਤੀ ਹੈ। ਜਦ ਸੁਰਤ ਮਰ ਗਈ ਤਾਂ ਅੰਦਰ ਚਲੀ ਗਈ। ਮੂਈ ਸੁਰਤ ਹੈ ਨਾ, ਆਪੇ ਅੰਦਰ ਚਲੀ ਗਈ ਹੈ। ਮਰੀ ਹੋਈ ਅੰਦਰ ਚਲੀ ਜਾਂਦੀ ਹੈ, ਜੰਮਦੀ ਬਾਹਰ ਆ ਜਾਂਦੀ ਹੈ।
ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ।
ਹਾਂ, ਪ੍ਰਭ ਚਰਨ ਦੇ ਵਿੱਚ ਅੰਦਰ ਹੁੰਦੀ ਹੈ ਨਾ ਚੁਭੀ ਹੋਈ, ਅੰਤਰਮੁਖੀ ਹੈ, ਮਰੀ ਹੋਈ ਹੈ, ਬਾਹਰ ਮੁਖੀ ਹੈ।
ਉਪਾਈ ਹੈ ਸਭ ਤੈਂ ਉਪਾਈ ਭਰਮ ਭੁਲਾਈ,
ਜੇ ਤਾਂ ਭਰਮ ਭੁਲਾਈ ਹੋਈ ਹੈ, ਜਿਹੜੀ ਭਰਮ ਭੁਲਾਈ ਨਹੀਂ ਉਹ ਫਿਰ ਕੀ ਕਰਦੀ ਹੈ?
ਜਿਸ ਤੂੰ ਦੇ
ਉਹ ਕਹਿੰਦਾ ਦੇਖਣ ਆਇਓ ਜਗਤ ਤਮਾਸ਼ਾ। ਆ ਤਾਂ ਉਹ ਵੀ ਗਿਆ ਬਾਹਰ, ਪਰ ਪਹਿਲਾਂ ਹੀ ਕਹਿ ਕੇ ਆਇਆ ਵੀ ਮੈਂ ਤਾਂ ਦੇਖਣ ਚੱਲਿਆ। ਉਹ ਤਾਂ ਪਹਿਲਾਂ ਜਾਣਦਾ ਹੀ ਸੀ।
ਉਹ ਤਾਂ ਉੱਥੇ ਗੱਲਬਾਤ ਪਹਿਲਾਂ ਹੀ ਹੋ ਲਈ ਸੁਰਤ ਬਾਹਰ ਆਉਣ ਤੇ, ਵੀ ਪੰਥ ਚਲੇ ਤਬ ਜਗਤ ਮੈਂ,
ਜਬ ਤੁਮ ਕਰੋ ਸਹਾਇ।
ਆਪਣੀ ਜ਼ਿੰਮੇਵਾਰੀ ਹੈ ਤੇਰੀ। ਜੇ ਆਪਣੀ ਜ਼ਿੰਮੇਵਾਰੀ ਤੇ ਆ ਜਾਂਦਾ ਮੈਂ ਚਲਾਉਂਗਾ, ਫੇਰ ਭਰਮ ਭੁਲਾਈ ਸੀ। ਜੇ ਕਹਿੰਦਾ ਹਾਂ ਚਲੋ ਮੈਂ ਚਲਾਉਂਗਾ, ਫੇਰ ਭਰਮ ਭੁਲਾਈ ਸੀ। ਭਰਮ ਭੁਲਾਉਣ ਵਾਲੀ ਗੱਲ ਕੀਤੀ, ਪਰ ਉਹ ਸਮਝ ਗਿਆ ਭਰਮ ਭੁਲਾਉਣ ਵਾਲੀ ਗੱਲ ਹੈ ਵੀ ਪੰਥ ਚਲਾ ਤੇ ਤੇ ਬਿਨਾਂ ਨਹੀਂ ਚੱਲਣਾ। ਉਹਨੇ ਕਿਹਾ ਵੀ ਫੂਕ ਹੈ ਇਹ, ਫੂਕ ਮੈਂ ਨਹੀਂ, ਮੈਨੂੰ ਨਹੀਂ ਚਾਹੀਦੀ। ਸਮਝਿਆ ਨਹੀਂ? ਇਹ ਫੂਕ ਨਹੀਂ ਚਾਹੀਦੀ, ਇਹ ਫੂਕ 'ਚ ਭਰਮ ਭੁਲਾਈ ਸੀ ਨਾ ਵੀ ਤੇਰੇ ਵਰਗਾ ਨਹੀਂ ਹੋਰ ਕੋਈ, ਇਹ ਵੀ ਫੂਕ ਹੈ। ਉਹ ਸਮਝ ਗਿਆ ਵੀ ਇਹ ਤਾਂ ਫੂਕ ਦਿੰਦੇ ਨੇ ਹੁਣ ਮੈਨੂੰ, ਵੀ ਦੇਖਦੇ ਨੇ ਵੀ ਫੂਕ। ਉਹ ਕਹਿੰਦਾ ਇਹ ਰਹਿਣ ਦਿਓ, ਪੰਥ ਚਲੇ ਤਬ ਜਗਤ ਮੈਂ,
ਜਬ ਤੁਮ ਕਰੋ ਸਹਾਇ।
ਪਰ ਬਚਨ ਕਹਾ ਸਿਰ ਨਿਆਏ ਵੀ ਨਾਲ।
ਬਚਨ ਕਰਾ ਸਰਨੇ।
ਹਾਂ, ਵਚਨ ਕਰਾ ਸਿਰ ਨਿਆਏ, ਪੰਥ ਚਲੇ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਚੱਲ ਸਕਦਾ ਹੈ ਪੰਥ ਤਾਂ ਚੱਲੂਗਾ, ਚਲੈ ਤਾਂ ਚੱਲੂਗਾ ਜਬ ਤੁਮ ਕਰੋ ਸਹਾਇ। ਉਹਨਾਂ ਨੂੰ ਜੋੜ ਲਿਆ ਮੂਹਰੇ, ਉਹਨਾਂ ਨੂੰ ਜੋੜ ਲਿਆ, ਮਗਰ ਗੱਡੇ ਨੂੰ ਮਗਰ ਧੱਕਾ ਆਪ ਲਾਈ ਜਾਂਦਾ। ਮਗਰ ਤਾਂ ਜਿੰਨਾ ਮਰਜ਼ੀ ਲਾਵੇ, ਮਗਰ ਵਾਲੇ ਤਾਂ ਮਰਜ਼ੀ ਹੁੰਦੀ ਹੈ। ਰੇਲ ਦੇ ਇੰਜਣ ਨੂੰ ਕੋਈ ਮਗਰੋਂ ਧੱਕਾ ਲਾਵੇ, ਉਹ ਕਿਹੜਾ ਮਗਰਲੇ ਧੱਕੇ ਨਾਲ ਚੱਲਣਾ ਹੈ।
ਕਈ ਵਾਰੀ ਹੱਥ ਰੱਖਿਆ ਹੁੰਦਾ।
ਹਾਂ,
ਜਿਸ ਤੂੰ ਦੇਵੈਂ ਤਿਸੈ ਬੁਝਾਈ,
ਜੇ ਤੂੰ ਦੇਵੇਂ ਕਿਸੇ ਤਸੇ ਬੁਝਾਈ, ਜਿਹਨੂੰ ਤੂੰ ਦੇ ਦੇਵੇਂ, ਕੀ ਦੇ ਦੇਵੇਂ? ਸੋਝੀ।
ਤਿਸੈ ਬੁਝਾਈ।
ਜਿਹਨੂੰ ਤੂੰ ਸੋਝੀ ਦੇ ਦੇਵੇਂ ਉਹਨੂੰ ਸਮਝ ਆਈ ਹੈ ਗੱਲ ਦੀ ਮੈਂ ਕੀ ਕਹੀ ਹੈ। ਆ ਜਿਹੜੀ ਪਿੱਛੇ ਗੱਲ ਕਹਿਤੀ ਨਾ, ਸਭ ਸਭ
ਤਿਸੈ ਸਭ ਤੈਂ ਉਪਾਈ ਭਰਮ ਭੁਲਾਈ।
ਆ ਜਿਹੜੀ ਗੱਲ ਕਹੀ ਹੈ ਇਹਦੀ ਸਮਝ ਨਹੀਂ ਕਹਿੰਦੇ ਲੱਗਣੀ ਮੈਂ ਕੀ ਕਹਿਤੀ।
ਸਭ ਤੈਂ ਉਪਾਈ ਭਰਮ ਭੁਲਾਈ।
ਸਭ ਤੈਂ ਉਪਾਈ ਆ, ਇਹ ਤਾਂ ਪੈਦਾ ਹੀ ਨਹੀਂ ਹੁੰਦੀ, ਆਤਮਾ ਤਾਂ ਪੈਦਾ ਹੀ ਨਹੀਂ ਹੁੰਦੀ, ਫਿਰ ਕੀ ਪੈਦਾ ਕੀਤਾ? ਜੇ ਮਾਇਆ ਪੈਦਾ ਕੀਤੀ ਹੈ ਤਾਂ ਮਾਇਆ ਭਰਮ ਨਹੀਂ ਭੁੱਲ ਸਕਦੀ, ਚੇਤਨ ਹੈ ਨਹੀਂ, ਜੜ ਹੈ। ਇਹ ਨਹੀਂ ਸਮਝ ਆਉਣੀ ਗੱਲ ਕੀ ਹੈ।
ਉਹ ਆਤਮਾ ਉਪਾਈ ਨਹੀਂ ਜਾ ਸਕਦੀ, ਹੁੰਦੀ ਨਹੀਂ, ਸੁਰਤੇ ਉਪਾਈ ਹੈ।
ਆਤਮਾ ਪੈਦਾ ਨਹੀਂ ਕੀਤੀ ਜਾ ਸਕਦੀ, ਬਸ ਸੁਰਤ ਪਾਈ ਹੈ।
ਉੱਤੇ ਮਿਲਦੀ ਹੈ।
ਆਤਮਾ ਤਾਂ ਪੈਦਾ ਨਹੀਂ ਕੀਤੀ ਜਾ ਸਕਦੀ, ਪੈਦਾ ਫਿਰ ਕੀ ਕੀਤਾ? ਮਾਇਆ ਕੀਤੀ ਹੈ ਬਸ। ਉਹ ਜਿਹੜੀ ਸ੍ਰੀ ਚੰਦ ਦੀ ਬਾਂਹ ਨਾ ਉੱਤੇ ਨੂੰ ਕੀਤੀ ਹੋਈ, ਉਹ ਸੁਰਤ ਹੈ, ਹੋਰ ਕੁਝ ਨਹੀਂ ਹੈ।
ਸੁਰਤੇ ਮਰਦੀ ਹੈ।
ਸੁਰਤ ਮਰਦੀ ਹੈ।
ਸਭ ਤੈ ਉਪਾਈ ਭਰਮ ਭੁਲਾਈ।
ਜੇ ਪੈਦਾ ਹੋਈ ਹੈ ਤਾਂ ਮਰੂ, ਜੋ ਉਪਜਾ ਸੋ ਬਿਰਥ ਮਰਨਾ ਉਸੇ ਜੋ ਪੈਦਾ ਹੋਇਆ, ਜੋ ਪੈਦਾ ਹੋਈ ਹੈ ਮਰ। ਦੇਖੋ ਆਪਾਂ ਮਰਨ ਦਾ ਆਪਾਂ ਨੂੰ ਪਤਾ ਹੈ, ਮੂਈ ਸੁਰਤ ਪੈਦਾ ਹੋਈ ਵੀ ਇਹੀ ਹੈ, ਫਿਰ ਇਹ ਤੋਂ ਇੱਧਰ ਨੂੰ ਜਾਣਾ। ਹੁਣ ਪੈਦਾ ਨਹੀਂ ਕਿਤੇ ਲਿਖਿਆ ਹੋਇਆ, ਪੈਦਾ ਇੱਥੇ ਹੀ ਲਿਖਿਆ ਹੋਇਆ, ਉਪਾਈ ਇੱਥੇ ਹੀ ਲਿਖਿਆ ਹੋਇਆ।
ਸਭ ਤੈ ਉਪਾਈ।
ਪੈਦਾ ਨਹੀਂ ਹੁੰਦੀ ਉਪਾਈ ਵੀ, ਉਪਾਈ ਦਾ ਅਰਥ ਪੈਦਾ ਨਹੀਂ ਹੁੰਦਾ, ਉੱਪਰ ਆ ਗਈ,
ਉਪਾਈ
ਆਈ।
ਆਹ ਉੱਪਰ ਆ ਗਈ, ਬਾਹਰ ਆ ਗਈ ਸੁਰਤ,
ਚਰਨ
ਉਪਾਈ ਉੱਪਰ ਆ ਗਈ। ਉਹ ਮੱਖਣੀ ਜਿਵੇਂ ਉੱਪਰ ਆ ਜਾਂਦੀ ਹੈ, ਉਹ ਲੱਸੀ ਦੇ ਮੱਖਣੀ ਉੱਪਰ ਨਹੀਂ ਆ ਜਾਂਦੀ, ਦੁੱਧ ਤੋਂ ਕਰੀਮ ਉੱਪਰ ਆ ਜਾਂਦੀ ਹੈ।
ਜਿਸ ਤੂੰ ਦੇ
ਆ ਕਰੀਮ ਉੱਪਰ ਆ ਗਈ, ਹੋਰ ਕਰਨੀ ਕੀ ਆ ਗਿਆ। ਉਪਾਈ ਲਫ਼ਜ਼ ਹੈਗਾ, ਉਪਾਈ ਦਾ ਪੈਦਾ ਨਹੀਂ ਹੁੰਦਾ ਹੁੰਦਾ, ਉੱਪਰ ਆ ਗਈ, ਪਹਿਲਾਂ ਹੀ ਹੈਗੀ ਹੈ। ਜਿਹੜੀ ਚੀਜ਼ ਪਹਿਲਾਂ ਹੀ ਹੈ ਉਹੀ ਉੱਪਰ ਆਈ ਹੈ। ਦੁੱਧ ਮੱਖਣ ਪਹਿਲਾਂ ਹੀ ਹੈ ਵਿੱਚ, ਪੈਦਾ ਨਹੀਂ ਕੀਤਾ, ਪਹਿਲਾਂ ਹੀ ਹੈ ਵਿੱਚ, ਉੱਪਰ ਆ ਗਿਆ, ਉਹ ਦੇਖਣ ਲੱਗ ਗਿਆ ਵੱਖਰਾ, ਸੁਰਤ ਦੇਖਣ ਲੱਗ ਗਈ ਬਾਹਰ।
ਦੁੱਧ ਮੈਂ ਕੀ ਹੈਗਾ।
ਹਾਂ,
ਜਿਸ ਤੂੰ ਦੇਵੈਂ ਤਿਸੈ ਬੁਝਾਈ।
ਜਿਸ ਤੂੰ ਦੇਵਾਂ ਤਿਸੇ ਬੁਝਾਈ, ਜਿਸ ਨੂੰ ਦੇਵਾਂ ਕੀ ਦੇਵਾਂ, ਸੋਝੀ ਦੇਵਾਂ,
ਜਿਸ ਤੂੰ ਦੇਵੈਂ ਤਿਸੈ ਬੁਝਾਈ।
ਜਿਹਨੂੰ ਦੇਵਾਂ ਤੂੰ ਸੋਝੀ ਇਹਦੀ, ਉਹਨੂੰ ਪਤਾ ਲੱਗਿਆ ਕਿ ਮੈਂ ਕੀ ਕਹਿਤਾ। ਇਹ
ਸਤ ਸਤਿਗੁਰ ਮਿਲੇ ਤਾਂ ਸਹਸਾ ਜਾਈ।
ਸਤਿਗੁਰ ਮਿਲੇ, ਸੱਚ ਦਾ ਗਿਆਨ ਮਿਲੇ ਤਾਂ ਚਿੰਤਾ ਦੂਰ ਹੋਵੇ।
ਸਤਿਗੁਰ ਮਿਲੇ ਤਾਂ ਸਹਸਾ ਜਾਈ।
ਸਹਿਸਾ ਹੁਣ ਕਾਹਦਾ ਇੱਥੇ, ਸਹਿਸਾ ਕਿਵੇਂ ਆ ਵੜਿਆ, ਸਹਿਸਾ ਕਿਹੜੇ ਰਾਹ ਵੜਿਆ
ਇਸ ਅਵਸਥਾ ਜਾ ਕੇ
ਇੱਥੇ? ਜੇ ਨਾ ਪਤਾ ਲੱਗਿਆ ਨਾ ਫਿਰ ਸਹਿਸਾ, ਜੇ ਜੇ ਮਿਲੀ ਨਹੀਂ, ਜੇ ਇਹ ਅਰਥ ਨਹੀਂ ਮਿਲੇ ਫਿਰ ਸਹਿਸਾ,
ਜੇ
ਜੇ ਬੁੱਝੇ ਨਹੀਂ ਗਿਆ
ਜੇ ਨਹੀਂ ਬੁੱਝ ਨਾ ਆਈ ਤਾਂ
ਜੇ ਬੁੱਝ ਨਹੀਂ ਗਈ ਫਿਰ ਸਹਿਸਾ।
ਐਸਾ।
ਜਿੰਨਾ ਚਿਰ ਬੁੱਝ ਨਹੀਂ ਹੁੰਦੀ ਵਿਆਕੁਲ ਹੋ ਜਾਊਗਾ। ਜੇ ਬੁਝਾਰਤ ਬੁਝਾਰਤ ਤੇ ਰਹਿ ਗਈ ਓਨਾ ਚਿਰ ਵਿਆਕੁਲ ਹੋ ਜਾਊਗਾ। ਜਿੰਨਾ ਚਿਰ ਇਹਦਾ ਜਵਾਬ ਨਹੀਂ ਮਿਲਦਾ ਓਨਾ ਚਿਰ ਫਿਰ ਚੈਨ ਨਾਲ ਨਹੀਂ ਬੈਠ ਸਕਦਾ। ਸਹਿਸਾ ਪੈਦਾ ਹੋ ਗਿਆ ਵੀ ਇਹ ਕੀ ਗੱਲ, ਕੀ ਚੀਜ਼ ਹੋ ਭਾਈ, ਆਤਮਾ ਤਾਂ ਪੈਦਾ ਨਹੀਂ ਕੀਤੀ ਜਾ ਸਕਦੀ। ਕਿਤੇ ਆਤਮਾ ਦਾ ਹੀ ਉਹਨੇ ਖਿਆਲ ਕਰ ਲਿਆ ਪੈਦਾ ਕੀਤੀ ਹੈ, ਦੁਬਿਧਾ ਖੜੀ ਹੋ ਗਈ ਨਾ, ਦੁਬਿਧਾ ਵਿਆਪੈ ਬਸ ਸਾਰੇ ਰੋਗ ਖੜੇ ਹੋ ਜਾਣਗੇ ਤੇ ਸਹਿਸਾ ਫਿਰ ਪੈਦਾ ਹੋ ਜਾਊਗਾ ਆ ਕੇ, ਪੈਰ ਪੈਰ ਤੇ ਸਹਿਸਾ ਪੈਦਾ ਹੋ ਜਾਂਦਾ।
ਇੱਥੇ ਸਹਿਸਾ ਪੈਦਾ ਹੋ ਜੂ। ਕਰ ਲਓ ਜਿੰਨਾ ਮਰਜ਼ੀ ਹੈ ਗਿਆਨ ਤੁਹਾਡੇ ਕੋਲ,
ਨਿਕਲ ਨਹੀਂ ਸਕਦਾ ਬੰਦਾ।
ਉੱਥੇ ਇੱਕ ਬੂੰਦ ਇਹੀ ਹੈ, ਉਹ ਜਿਹੜਾ
ਇੱਕ ਬੂੰਦ ਜਲ ਤਬ
ਰਖਤ ਬੀਜ, ਇਹ ਰਖਤ ਬੀਜ ਹੈ ਭਰਮ ਗਿਆਨ। ਜੇ ਤੱਕ ਸੌਣ ਕੀ ਬੂੰਦ ਗਿਰੇ ਰਣ ਤੇ ਤੱਕ ਸੌਣਤ ਬਿੰਦ ਹੋਏ ਧਾਏ। ਓਡਾ ਹੀ ਭਰਮ ਪੈਦਾ ਹੋ ਗਿਆ। ਇੱਕ ਗੱਲ ਨਾਲ ਓਡਾ ਹੀ ਭਰਮ ਪੈਦਾ ਹੋ ਗਿਆ ਜਿੱਡਾ ਪਹਿਲਾਂ ਸੀ। ਜੇ ਉਪਾਈ ਯਾਰ ਪਤਾ ਨਹੀਂ ਨਾ ਲੱਗਿਆ ਕੀ ਉਪਾਈ ਕੀ ਬੁਝਾਈ, ਬਸ ਫੇਰ ਉਹ ਜਿਹੀ ਓਡਾ ਹੀ ਸ਼ੰਕਾ ਪੈਦਾ ਹੋ ਗਈ ਵੀ ਕਦੇ ਆਤਮਾ ਪੈਦਾ ਤਾਂ ਨਹੀਂ ਹੁੰਦੀ, ਆਤਮਾ ਤਾਂ ਪੈਦਾ ਕੀਤੀ ਨਹੀਂ, ਇੱਥੇ ਆਤਮਾ ਪੈਦਾ ਹੋਣ ਦੀ ਗੱਲ ਹੈ। ਉਪਾਈ ਲਫ਼ਜ਼ ਵਰਤਤਾ ਨਾ, ਖਿੱਚ ਤੇਜ ਜਬ ਉਹ ਹੈ, ਜੇ ਖਿੱਚਿਆ ਤੇਜ ਸੁਰਤੇ ਖਿੱਚੀ ਹੈ ਪਿੱਛੇ, ਉਹ ਤੇ ਤੇਜ ਕਹਿਤਾ ਸੁਰਤ ਨੂੰ।
ਲੀਨਾ।
ਧਿਆਨ
ਹਾਂ, ਕੇਸ ਗਾ ਪਟਕੇ ਵੀ ਗਏ ਤਾਂ ਕੇਸ ਗਾ ਪਟਕੇ।
ਹਾਂ ਕੇਸ ਗਾ ਪੜ ਕੇ ਵੀ ਕਿਹਾ, ਇੱਕ ਅੱਖਰ ਦੇ ਵੀ ਨਾ ਤੋਂ ਸਾਰਾ ਹੀ ਭਰਮ ਉੱਡਾ ਹੀ ਪੈਦਾ ਹੋ ਜਾਂਦਾ। ਹਾਂਜੀ,
ਕਿਸਹੁ ਪੂਜੂੰ ਦੂਜਾ ਨਦਰ ਨਾ ਆਈ।
ਕਿਸੂ ਪੂਜੂ ਦੂਜਾ ਨਜ਼ਰ ਨਾ ਆਈ, ਮੈਂ ਪੂਜਾ ਕਿਹਦੀ ਕਰਾਂ, ਦੂਜਾ ਕੋਈ ਹੈ ਹੀ ਨਹੀਂ।
ਕਿਸਹੁ ਪੂਜੂੰ ਦੂਜਾ ਨਦਰ ਨਾ ਆਈ,
ਇਹ ਤਾਂ ਤੇਤੀ ਕਰੋੜ ਦੇਵਤਾ, ਤਿੰਨ ਤਾਂ ਹੈਗੇ ਨੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਮੰਨਦੇ ਵੈਸੇ ਉਹ ਵੀ ਇੱਕੇ ਨੇ। ਸ਼ਿਵ ਜੀ ਵਾਲੇ ਵਿਸ਼ਨੂੰ ਨਾਲ ਬ੍ਰਹਮਾ ਨੂੰ ਨਹੀਂ ਮੰਨਦੇ, ਵਿਸ਼ਨੂੰ ਵਾਲੇ ਬ੍ਰਹਮਾ ਨੂੰ ਔਰ ਸ਼ਿਵ ਜੀ ਨੂੰ ਨਹੀਂ ਮੰਨਦੇ, ਉਹ ਵੀ ਇੱਕ ਨੂੰ ਹੀ ਮੰਨਦੇ। ਉਹ ਕਹਿੰਦੇ ਦੂਏ ਦੋ ਡੁਪਲੀਕੇਟ ਨੇ, ਇੱਕੋ ਹੀ ਹੈ। ਹਾਂਜੀ, ਕਿਸੇ ਪੂਜੂ ਦੂਜਾ ਦੂਸਰਾ ਤਾਂ ਐਸਾ ਕੋਈ ਹੈ ਹੀ ਨਹੀਂ, ਮੈਂ ਪੂਜਾਂ ਕਿਹਨੂੰ।
ਨਦਰ ਨਾ ਆਈ।
ਹਾਂ,
ਏਕੈ ਪਾਥਰ ਕੀਜੈ ਭਾਉ, ਦੂਜੇ ਪਾਥਰ ਧਰੀਏ ਪਾਉ। ਜੇ ਉਹ ਦੇਉ ਤਾਂ ਉਹ ਵੀ ਦੇਵਾ।
ਇੱਥੇ ਪੱਥਰ ਦੋ ਆ ਗਏ, ਮੈਂ ਪੂਜਾ ਇੱਕ ਦੀ ਕਰਨੀ ਸੀ, ਇੱਥੇ ਤਾਂ ਦੋ ਨੇ। ਇੱਕ ਪੱਥਰ ਤਾਂ ਉਹ ਹੈ ਜਿਹਦੇ ਤੇ ਅਸੀਂ ਸ਼ਰਧਾ ਕਰਦੇ ਹਾਂ, ਸ਼ਰਧਾ ਕਰੀ ਬੈਠੇ ਨੇ ਲੋਕ। ਇੱਕ ਪੱਥਰ ਉਹ ਹੈ ਜਿਹੜਾ ਪੌੜੀਆਂ ਤੇ ਜਾਂ ਪਹਾੜਾਂ ਦੇ ਉੱਤੇ ਚੜ੍ਹ ਕੇ ਜਾਂਦੇ ਨੇ, ਉਹ ਵੀ ਪੱਥਰ ਨੇ, ਪਹਾੜਾਂ ਤੇ ਚੜ੍ਹ ਕੇ ਜਾਂਦੇ, ਦੇਵੀ ਦੇਵਤਾ ਅੱਗੇ ਹੈ, ਉਹ ਵੀ ਪੱਥਰ ਹੈ, ਉਹ ਵੀ ਪੱਥਰ ਹੈ। ਕਿਹੜੇ ਪੱਥਰ ਤੇ ਭਾਉ ਕਰੀਏ, ਕਿਹੜੇ ਤੇ ਅਸੀਂ ਨਾ ਕਰੀਏ।
ਇਹਦੇ ਤੇ ਪੈਰ ਕਿਵੇਂ ਧਰੀਏ? ਇਹਦੀ ਵੀ ਮੂਰਤੀ ਬਣ ਸਕਦੀ ਹੈ। ਹਰ ਪੱਥਰ 'ਚ ਮੂਰਤੀ ਹੈ, ਹਰ ਪੱਥਰ ਦੇ ਵਿੱਚ ਮੂਰਤੀ ਹੈ, ਹਰ ਪੱਥਰ 'ਚ ਮੂਰਤੀ ਬਣ ਸਕਦੀ ਹੈ, ਛੋਟੇ 'ਚੋਂ ਛੋਟੀ, ਬੜੇ 'ਚੋਂ ਬੜੀ। ਕਿਸੇ ਪੱਥਰ ਤੇ ਪੈਰ ਨਹੀਂ ਧਰ ਸਕਦੇ।
ਜੇ ਉਹ ਦੇਉ ਤਾਂ ਉਹ ਭੀ ਦੇਵਾ।
ਜੇ ਉਹ ਦੇਵ ਹੈ ਨਾ ਮੂਰਤੀ, ਤਾਂ ਸਾਰਾ ਪੱਥਰ 'ਤੇ ਪਹਾੜ ਦੇਵ ਦੇਵਾ ਹੀ ਹੈ। ਫਿਰ ਕਿਸੇ ਪੱਥਰ ਤੇ ਪੈਰ ਨਹੀਂ ਧਰਿਆ ਜਾ ਸਕਦਾ, ਫਿਰ ਜ਼ਮੀਨ ਤੇ ਪੈਰ ਨਹੀਂ ਧਰਿਆ ਜਾ ਸਕਦਾ। ਬਹੁਤ ਤਕੜੀ ਦਲੀਲ ਹੈ, ਤਕੜੀ ਦਲੀਲ, ਸੁਪਰੀਮ ਕੋਰਟ ਦੇ ਵਕੀਲਾਂ ਵਾਲੀ ਦਲੀਲ ਹੈ। ਦੱਸੋ ਕਿਵੇਂ ਪੈਰ ਧਰੋਗੇ? ਪਰ ਉਹ ਕਿਹੜਾ ਸੁਣਦੇ ਨੇ ਇਹਨਾਂ ਗੱਲਾਂ ਨੂੰ, ਕੀ ਸਮਝਦੇ ਨੇ ਉਹ? ਉਹ ਨਹੀਂ ਪਰ ਇਹ ਸਮਝਦੇ। ਧਰਮ ਦੇ ਖੇਤਰ ਤਾਂ ਸੱਚ ਦਾ ਮਤਲਬ ਹੀ ਨਹੀਂ ਕੋਈ। ਝੂਠ ਚੱਲਦਾ ਇੱਥੇ, ਸੱਚ ਦਾ ਕੀ ਕੰਮ? ਸੱਚ ਤਾਂ ਇਹ ਕਹਿ ਰਿਹਾ ਨਾ, ਸੱਚ ਤਾਂ ਇਹ ਕਹਿ ਰਿਹਾ, ਤਰਕ ਤਰਕ ਦਾ ਜਵਾਬ ਕੋਈ ਨਹੀਂ ਕਰਨਾ ਇਹੀ ਹੈ। ਤੇ ਕਰਨਾ ਹੀ ਹੈ, ਡੁੱਬਣਾ ਵੀ ਤੁਸੀਂ ਹੋ ਫਿਰ। ਜੇ ਜਾਣਾ ਉਲਟਾ, ਡੁੱਬਣਾ ਵੀ ਤੁਸੀਂ ਹੈ, ਬਚਣਾ ਵੀ ਤੁਸੀਂ ਹੈ ਨਹੀਂ। ਜੇ ਕੋਈ ਬਚਣਾ ਚਾਹੁੰਦਾ ਹੀ ਨਹੀਂ, ਉਹਨੂੰ ਬਚਾਊ ਕੌਣ? ਸੰਸਾਰ ਦਾ ਇਹ ਹਾਲ ਹੈ ਕਿ ਇੱਥੇ ਬਚਣਾ ਚਾਹੁੰਦਾ ਹੀ ਨਹੀਂ ਕੋਈ ਭਵ ਸਾਗਰ 'ਚ, ਸਾਰੇ ਡੁੱਬਣਾ ਹੀ ਚਾਹੁੰਦੇ ਨੇ। ਜਿਹੜਾ ਧਰਮ ਇਹਨਾਂ ਦਾ ਮੰਨਿਆ ਹੋਇਆ, ਇਹ ਸਾਰਾ ਪਖੰਡਵਾਦ ਹੈ। ਅਸਲ 'ਚ ਧਰਮ ਤਾਂ ਸੰਸਾਰੀ ਦੁੱਖਾਂ ਨੂੰ ਸੁੱਖਾਂ 'ਚ ਬਦਲਣ ਵਾਸਤੇ ਇਹਨਾਂ ਨੇ ਮੰਨਿਆ ਹੋਇਆ। ਸੰਸਾਰੀ ਦੁੱਖ ਨਾ ਸਾਨੂੰ ਮਿਲਣ, ਸੁੱਖ ਮਿਲਣ ਬਸ।
ਕਹਿ ਨਾਮਦੇਉ ਹਮ ਹਰ ਕੀ ਸੇਵਾ।
ਕਹੇ ਨਾਮਦੇਉ ਹਮ ਹਰ ਕੀ ਸੇਵਾ।
ਕਹਿ ਨਾਮਦੇਉ
ਨਾਮਦੇਵ ਕਹਿੰਦਾ ਜੇ ਇਹ ਦੇਵ ਹੈ ਪੱਥਰ ਤਾਂ ਉਹ ਵੀ ਦੇਵ ਹੈ, ਸਾਰੇ ਪੱਥਰਾਂ 'ਚ ਦੇਵਤਾ ਹੈ। ਇਸ ਕਰਕੇ ਅਸੀਂ ਪੱਥਰ ਦਾ ਛੱਡ ਕੇ ਹਰ ਕੀ ਸੇਵਾ 'ਚ ਪੈ ਗਏ।
ਕਹਿ ਨਾਮਦੇਉ ਹਮ ਹਰ ਕੀ ਸੇਵਾ।
ਅਸੀਂ ਚੇਤਨ ਨਾਲ ਜੁੜੇ ਹਾਂ, ਜੜ ਨਾਲ ਜੁੜੇ ਹੀ ਨਹੀਂ। ਜੋ ਜੜ ਹੈ ਨਾ, ਉਹਦੇ ਨਾਲ ਨਹੀਂ ਅਸੀਂ ਜੁੜੇ, ਚੇਤਨ ਨਾਲ ਜੁੜੇ ਹਾਂ। ਹਰ ਘਟ ਘਟ ਮੈਂ ਹਰਜੂ ਬਸੈ, ਜਿਹੜਾ ਆਪਣਾ ਮੂਲ ਹਰ ਹੈ।
ਅਰਜੁਨ
ਅਸੀਂ ਤਾਂ ਉਹਦੇ ਤਨ ਮਨ ਧਨ ਉਹਨੂੰ ਅਰਪਿਆ ਹੋਇਆ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਹੁਕਮ ਮੰਨਿਆ।
ਉਹਦੇ ਨਾਲ ਜੁੜਿਆ, ਉਹਦੀ ਸੇਵਾ ਕੀਤੀ ਹੈ, ਉਹਨੂੰ ਸਮਝਿਆ, ਉਹਦਾ ਹੁਕਮ ਮੰਨਿਆ, ਉਹਦੇ ਭਾਣੇ ਚੱਲਦੇ ਹਾਂ, ਉਹਦੇ ਭਾਣੇ ਚੱਲੇ ਹਾਂ, ਉਹਦੇ ਭਾਣੇ 'ਚ ਚੱਲਣ ਦਾ ਹੀ ਉਪਦੇਸ਼ ਦੇ ਰਹੇ ਹਾਂ। ਹਮ ਬਹੁ ਵਚਨ, ਹਮ ਹਰ ਕੀ ਸੇਵਾ, ਕੱਲਾ ਨਹੀਂ, ਮੈਂ ਹਰ ਕੀ ਸੇਵਾ ਨਹੀਂ ਲਿਖਿਆ, ਹਮ ਹਰ ਕੀ ਸੇਵਾ ਲਿਖਿਆ। ਸਾਰੇ ਭਗਤ ਜਿਹੜੇ ਗੁਰਮੁਖ ਨੇ, ਗੁਰਸਿੱਖ ਨੇ, ਉਹਨਾਂ ਦੀ ਇਹ ਸੇਵਾ, ਮਨਮੁਖਾਂ ਦੀ ਜੜ ਵਸਤੂ ਦੀ ਸੇਵਾ।
ਉਹ ਜੜ ਵਸਤੂ ਦੀ ਸੇਵਾ।
ਉਹਨਾਂ ਨੇ ਪੱਥਰ ਨੂੰ ਦੇਵ ਮੰਨਿਆ, ਇਹਨੇ ਹਰ ਨੂੰ ਦੇਵ ਮੰਨਿਆ।
ਹਾਂ, ਇਹਨਾਂ ਨੇ ਹਰ ਨੂੰ ਦੇਵ ਅੰਤਰਦੇਵ ਨਾ ਜਾਣੇ ਅੰਧ।
ਨਾ ਜਾਣਿਆ।
ਹੁਣ ਉਹ ਅੰਤਰਦੇਵ ਵਾਲੀ ਗੱਲ ਫਿਰ ਛੱਡਤੀ ਸਿੱਖਾਂ ਨੇ, ਫਿਰ ਬਾਹਰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਪੱਕੀ ਨਹੀਂ ਹੋਈ, ਪਰ ਹਮਲਾ ਪਹਿਲਾਂ ਹੀ ਹੋ ਗਿਆ ਇਹਨਾਂ ਤੇ। ਜਿਹੜੇ ਬਣਾ ਰਹੇ ਤੇ ਨਾ ਮੀਣੇ ਆਏ ਸੀ ਵਾਹਿਗੁਰੂ ਵਾਹਿਗੁਰੂ ਵਾਲੇ ਸਾਰੇ, ਮੀਣਿਆਂ ਦਾ ਹੀ ਪ੍ਰਚਾਰ ਹੈ, ਪੱਕਾ ਨਹੀਂ ਸੀ ਹੋ ਸਕਿਆ, ਹਮਲਾ ਪਹਿਲਾਂ ਹੀ ਹੋ ਗਿਆ ਇਹਨਾਂ ਤੇ। ਹੁਣ ਚੁੱਪ ਹੋ ਜਾਣਗੇ, ਧਵਸਤ ਹੋ ਜਾਣਗੇ, ਇਹਨਾਂ ਦਾ ਸਭ ਕੁਝ ਧਵਸਤ ਹੈ। ਕੌਣ ਮੀਡੀਆ ਨਾ, ਉਹ ਉਦੋਂ ਮੀਡੀਆ ਹੈ ਨਹੀਂ ਸੀ ਤਿੰਨ ਸੌ ਸਾਲ ਪਹਿਲਾਂ ਇੰਨਾ ਦੂਰ ਦੂਰ ਤੱਕ। ਹੁਣ ਮੀਡੀਆ ਮੀਡੀਆ 'ਚ ਫਿਰ ਲੋੜ ਵੀ ਹੈ ਸੰਸਾਰ ਦੀ। ਇਹਨਾਂ ਨੇ ਅੱਤ ਵੀ ਬਹੁਤ, ਖੁਦੀ ਖੁਦਾ ਦਾ ਬੈਰ ਹੁੰਦਾ ਹੈ, ਖੁਦੀ ਇੰਨੀ ਵੱਧ ਗਈ ਕਿ ਖੁਦਾਈ ਨੂੰ ਕੁਝ ਕਰਨਾ ਹੀ ਪਊ। ਹੁਣ ਖੁਦੀ ਇੰਨੀ ਵੱਧ ਚੁੱਕੀ ਹੈ, ਖੁਦਾਈ ਨੂੰ ਕੁਝ ਹਿਲਚਲ ਕਰਨੀ ਪੈਣੀ ਹੈ। ਕੀਤੀ ਹੋਈ ਹੈ ਹਿਲਚਲ ਤਾਂ ਇਹਨਾਂ ਨੂੰ ਵੀ ਪਤਾ ਲੱਗ ਜੂਗਾ, ਹੋਰ ਪੰਜ ਚਾਰ ਸਾਲ ਨੂੰ ਲੱਗ ਜੂ।